ਇਹ ਟਰੈਕਟਰ ਦਾ ਡੈਕ ਕਿੰਨੇ ਕੁ ਰੁਪਏ ਦਾ ਲੱਗ ਜੂ ਬਾਈ ਫਿਰ?
ਡੈਕ ਜੱਗੀ ਤੇ ਲਗਭਗ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਡੈਕ ਲੱਗੂਗਾ ਬਈ ਇਹਦੇ।
ਸਾਢੇ ਤਿੰਨ ਚਾਰ ਲੱਖ ਰੁਪਏ ਦਾ ਟਰੈਕਟਰ ਤੇ ਡੈਕ ਹੀ ਲੱਗਣਾ ਸਿਰਫ। ਬਾਈ ਬਠਿੰਡੇ 'ਚ ਦੋ ਕਪਤਾਨ ਨੇ, ਇੱਕ ਤਾਂ ਗਾਣੇ ਲਿਖਦਾ ਤੇ ਇੱਕ ਆ ਟਰੈਕਟਰ ਮੋਡੀਫਾਈ ਕਰਦਾ ਹੈਗਾ। ਅੱਜ ਉਹ ਬਾਈ ਕੋਲੇ ਆਇਆ, ਕਿਵੇਂ ਟਰੈਕਟਰ ਕਰਦਾ ਹੈਗਾ ਸਾਰਾ ਕੁਝ ਦਿਖਾਵਾਂਗੇ, ਕੀ ਕੀ ਲਾਉਂਦਾ ਹੈਗਾ। ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਜਰੂਰ ਭੇਜ ਦਿਓ ਜਿਹੜੇ ਟਰੈਕਟਰਾਂ ਨੂੰ ਇਦਾਂ ਸ਼ਿੰਗਾਰਨ ਦੇ ਸ਼ੌਕੀਨ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ ਜੱਗੀ, ਬਹੁਤ ਵਧੀਆ ਜੀ।
ਠੀਕ ਠਾਕ ਹੋ ਜੀ? ਵਧੀਆ, ਪਹਿਲਾਂ ਤਾਂ ਫੋਰਡ ਤੁਹਾਡਾ ਬਹੁਤ ਘੈਂਟ ਲੱਗਿਆ, ਇਹ ਤੇ ਡੈਕ ਡੁੱਕ ਸਾਰਾ ਕੁਝ ਆਪ ਹੀ ਲਾਇਆ ਹੈਗਾ
ਬਈ A to Z। ਪਹਿਲਾਂ ਆਪਾਂ ਰੀਸਟੋਰ ਵੀ ਕਰਦੇ ਆ ਨਾ, ਪਹਿਲਾਂ ਤਾਂ ਰੀਸਟੋਰ ਕੀਤਾ ਟਰੈਕਟਰ ਪੁਰਾਣਾ ਸੀ ਇਹ, ਉੱਨੀ ਸੌ ਇਕਾਨਵੇਂ ਮਾਡਲ ਹੈ।
ਅੱਛਾ, ਇਹ ਟਰੈਕਟਰ ਇਕਾਨਵੇਂ ਮਾਡਲ ਆ, ਕਹਿ ਦੂ ਕੋਈ ਬਾਈ ਇਕਾਨਵੇਂ ਮਾਡਲ ਹੈਗਾ।
ਹਾਂ,
ਆਹ ਵੇਖੋ।
ਇੱਕ ਤੁਸੀਂ ਹੋਰ ਗੱਲ ਦੇਖੀ ਹੋਊ ਬਾਈ ਜੱਗੀ, ਆਮ ਟਰੈਕਟਰ ਬਹੁਤ ਮੋਡੀਫਾਈ ਕਰੀ ਜਾਂਦੇ, ਆਪਾਂ ਕਿਸੇ ਨੂੰ ਗਲਤ ਫਲਤ ਨਹੀਂ ਕਹਿੰਦੇ, ਲੇਕਿਨ ਤੁਸੀਂ ਸ਼ੇਡ ਦੇਖੋ ਫੋਰਡ ਦਾ, ਸ਼ੇਡ ਹਮੇਸ਼ਾ ਚੇਂਜ ਕਰ ਦਿੰਦੇ ਆ।
ਹੂੰ ਹਾਂਜੀ, ਇਹ ਤਾਂ ਨਵਿਆਂ ਵਰਗਾ ਪੈ ਜਾਵੇਂ।
ਇਹ ਓਰੀਜਨਲ ਸ਼ੇਡ ਆ ਜਿਹੜਾ ਫੋਰਡ ਦਾ ਆਉਂਦਾ ਹੁੰਦਾ ਸੀਗਾ ਕੰਪਨੀ ਚੋਂ, ਹਨਾ।
ਹਾਂਜੀ ਹਾਂ, ਓਰੀਜਨਲ ਵਰਗਾ। ਜਿਹਦੀ ਮਰਜ਼ੀ ਬਾਈ, ਜਿਵੇਂ ਆਹ ਫੋਟੋਆਂ ਲੱਗੀਆਂ ਨੇ ਉਹ ਲਗਵਾ ਲਓ। ਹਾਂ, ਮੂਸੇ ਵਾਲੇ ਬਾਈ ਦੇ ਲੱਗੇ ਨੇ।
ਹਾਂ ਬਾਈ, ਡੈਕ ਡੁੱਕ ਜਿੱਡੇ ਮਰਜ਼ੀ ਆਪਣੇ ਕੋਲੇ ਬਾਈ ਹਜ਼ਾਰ ਤੋਂ ਸਟਾਰਟ ਹੋ ਕੇ ਪੰਜ ਲੱਖ ਤੱਕ ਆਪਣੇ ਕੋਲੇ ਮਿਊਜ਼ਿਕ ਸਿਸਟਮ ਤਿਆਰ ਹੁੰਦਾ ਗਾ।
ਹੂੰ ਅੱਛਾ, ਜਿਹੜਾ ਕੋਈ ਪੁਰਾਣਾ ਟਰੈਕਟਰ ਹੁੰਦਾ ਆਪਾਂ ਆਮ ਵੇਖਦੇ ਹਾਂ, ਆਮ ਮਿਸਟਰ ਤੋਂ ਤਿਆਰ ਕਰਵਾ ਲੈਂਦੇ ਆ, ਫਿਰ ਬਾਅਦ ਚ ਕੌਲੇ ਧਰਨੇ ਪੈਂਦੇ ਆ ਜਾਂ ਡੱਬੇ ਵੱਡ ਵੱਡ।
ਇੰਨੀ ਕੁ ਰੇਂਜ ਅਵੇਲੇਬਲ ਆਪਣੇ ਕੋਲੇ। ਹਾਂਜੀ ਹਾਂਜੀ ਬਾਈ, ਆਪਾਂ ਉਹੋ ਜਿਹਾ ਕੰਮ ਹੀ ਨਹੀਂ ਕਰਦੇ ਬਾਈ।
ਜ਼ਿੰਮੇਵਾਰੀ ਆ।
ਮੈਂ ਕਿਹਾ ਬਾਈ ਐਫੀਡੈਵਿਟ ਤੇ ਲਿਖ ਕੇ ਦੇਵਾਂਗੇ ਜੇ ਕੋਈ ਸਾਡੇ ਤੋਂ ਟਰੈਕਟਰ ਰੀਸਟੋਰ ਕਰਾਉਂਦਾ, ਜਿਵੇਂ ਆਹ ਕੀਤਾਗਾ ਜਾਂ ਉਧਰ ਲਾਸਟ ਤੇ ਖੜਾ ਉਹ ਤਿਆਰ ਕਰੀ ਜਾਂਦੇ ਆ।
ਹਾਂਜੀ। ਅੱਛਾ, ਆਹ ਪਚਵੰਜਾ ਖੜਾ ਹਨਾ।
ਹਾਂ, ਇਹ ਨਵਾਂ ਅੱਠ ਸੌ ਪਚਵੰਜਾ ਦੋ ਹਜ਼ਾਰ ਚੌਵੀ ਮਾਡਲ ਆ ਬਈ।
ਹੂੰ
ਇਹ ਟਰੈਕਟਰ ਹੈਗਾ ਗਾ ਆਸਟ੍ਰੇਲੀਆ ਤੋਂ ਬਾਈ ਦਾ, ਗੁਰਪ੍ਰੀਤ ਦਾ।
ਅੱਛਾ।
ਨਵਾਂ ਲਿਆ ਕੇ ਇੱਥੇ ਹੀ ਛੱਡ ਗਏ ਸੀ ਬਾਈ, ਹਾਰ ਪਏ ਪਵਾਈ ਹਾਰ ਉਹ ਪਏ ਆ ਧਰੇ, ਬਾਈ ਨੂੰ ਕਹਿੰਦੇ ਮਾਰ ਦੇ ਫੋਕਸ ਲਾਹੇ, ਤੇ ਇੱਥੇ ਹੀ ਖੜਾ ਗਏ ਸੀ ਤੇ ਫੁੱਲ ਰੈਡੀ ਕੀਤਾ, ਮੂਹਰੇ ਤੋਂ ਲੈ ਕੇ ਪਿੱਛੇ ਤੱਕ ਸਾਰੀ ਅਸੈਸਰੀ ਜਿਹੜੀ ਆਪਣੇ ਕੋਲੋਂ ਲੱਗੀ ਆ, ਸਿਸਟਮ ਕੀ, ਡਾਊਨ ਸੀਲਿੰਗ, ਛਤਰੀ, ਡੈਕ, ਆਹ ਚੀਜ਼ਾਂ ਹੋ ਗਈਆਂ, ਬੰਪਰ ਹੋ ਗਿਆ, ਇਹ ਚੀਜ਼ਾਂ ਬਾਈ।
ਹੂੰ ਅੱਛਾ। ਹੂੰ ਅੱਛਾ। ਹੂੰ ਹੂੰ ਟਰੈਕਟਰ ਤੇ ਜਿਹੜੀ ਵੀ ਚੀਜ਼ ਲੱਗਦੀ ਆ ਦੁਨੀਆ ਤੇ, ਜਿਹੜੀ ਚੀਜ਼ ਬਣ ਗਈ ਵੀ ਤੁਹਾਡੇ ਕੋਲੇ ਉਹ ਹੈਗੀ ਆ, ਉਹੀ ਲਾ ਦੋਗੇ।
ਬਾਈ ਜਿਹੜੀ ਚੀਜ਼ ਟਰੈਕਟਰ ਤੇ ਛੱਡੋ, ਕੋਈ ਬੰਦਾ ਬਾਹਰ ਰਹਿੰਦਾ, ਕੈਨੇਡਾ ਅਮਰੀਕਾ ਰਹਿੰਦਾ, ਉਹਨੇ ਕਿਸੇ ਤੇ ਪੀਟਰ ਬੈਲਟ ਜਾਂ ਟਰੱਕਾਂ ਦੇ ਵੀ ਅਸੈਸਰੀ ਲੱਗੀ ਦੇਖੀ ਹੁੰਦੀ ਆ।
ਹੂੰ
ਬੰਦਾ ਫੋਟੋ ਭੇਜਦੇ, ਆਹ ਅਸੈਸਰੀ ਟਰੈਕਟਰ ਤੇ ਲਵਾਉਣੀ, ਅਸੀਂ ਆਪੇ ਬਣਾ ਕੇ ਲਾ ਕੇ ਦੇਵਾਂਗੇ।
ਆ ਜਿਵੇਂ ਲਾ ਲਾਈਆਂ ਨੇ ਲਾਈਟਾਂ ਤੇ ਐਲਈਡੀ ਕੀ ਹੁੰਦੀਆਂ ਨੇ ਇਹ।
ਹਾਂ, ਇਹ ਇਹ ਵਾਈਫਾਈ ਵਾਲੀਆਂ ਸਕਰੀਨਾਂ ਆ ਗਈਆਂ ਬਾਈ, ਇਹਦੇ ਵਿੱਚ ਕੁਝ ਵੀ ਤੁਸੀਂ ਚੇਂਜ ਕਰ ਸਕਦੇ ਹੋ, ਅੱਖਰ ਮਾ ਕੁਝ ਵੀ ਲਿਖ ਲਓ, ਜਿਹੜਾ ਮਰਜ਼ੀ ਕਲਰ ਬਣਾ ਲਓ, ਇਹ ਵਾਈਫਾਈ ਦੇ ਨਾਲ ਕਨੈਕਟ ਹੁੰਦੀਆਂ ਨੇ।
ਅੱਛਾ, ਆਪਣਾ ਨਾਂ ਲਿਖ ਲਓ, ਜੋ ਮਰਜ਼ੀ ਕਰੀ ਚੱਲ। ਹੂੰ ਅੱਛਾ, ਵਾਈਫਾਈ ਦੇ ਨਾਲ, ਮੋਬਾਈਲ ਨਾਲ ਹੀ ਸਾਰਾ ਕੁਝ ਆ।
ਹਾਂ, ਉਵੇਂ ਆਹ ਟਰੈਕਟਰ ਆ ਬਾਈ, ਇਹ ਵੀ ਇਹ ਕੈਨੇਡਾ ਤੋਂ ਆ ਬਾਈ, ਇਹ ਬਾਈ ਲਾਡੀ ਆ, ਬਰੈਂਪਟਨ ਦੇ ਵਿੱਚ ਆ ਬਾਈ, ਕੰਸਟਰਕਸ਼ਨ ਦਾ ਕੰਮ ਆ ਬਾਈ ਦਾ, ਉਹਦਾ ਟਰੈਕਟਰ ਆ ਇਹ।
ਹਾਂ। ਅੱਛਾ, ਬਾਹਰ ਹੀ ਭੇਜਣਾ ਇਹ ਵੀ।
ਹਾਂ, ਮਤਲਬ ਨਹੀਂ ਇੱਥੇ ਹੀ ਰੱਖਣਾ, ਇੱਥੇ ਹੀ ਆ, ਬਸ ਉਹਨੇ ਸ਼ੌਂਕੀਆ ਤਿਆਰ ਕਰਾਇਆ ਹੈਗਾ, ਆਪਦੇ ਵਾਸਤੇ ਕਰਾਇਆ।
ਅੱਛਾ, ਹਾਂਜੀ ਹਾਂ।
ਆ ਰਿਹਾ ਬਾਈ ਮਹੀਨੇ ਕੁ ਤੱਕ ਇੱਥੇ, ਤੇ ਬਾਈ ਨੇ ਫੋਨ ਤੇ ਮੈਨੂੰ ਬਸ ਸਾਰਾ ਤਿਆਰ ਕਰਾ ਲਿਆ ਸੀ।
ਟਰੈਕਟਰ ਦੇ ਫਿਰ ਜਿਵੇਂ ਆਹ ਹੋ ਗਏ ਮੈਟ ਵਗੈਰਾ ਬਾਈ।
ਮਾ ਮੂਹਰੇ ਤੋਂ ਲੈ ਕੇ ਬੰਪਰ, ਲਾਈਟਾਂ ਬਾਈ, ਆਹ ਦੇਖੋ ਮੈਟ ਵਗੈਰਾ ਬਹੁਤ ਹਾਈ ਕੁਆਲਿਟੀ ਦੇ ਆ।
ਹੂੰ
ਪਹਿਲਾਂ ਜੱਗੀ ਉਹਦੇ ਹੁੰਦੇ ਹੁੰਦੇ ਸੀਗੇ ਜੀਪਾਂ ਜੂਪਾਂ ਦੇ, ਦੇਖਿਆ ਕਿਤੇ ਹਨਾ ਜੀਪਾਂ ਦੇ ਉਵੇਂ ਆ ਬਾਈ, ਉੱਤੇ ਕੱਪੜਾ ਮਾਰ ਥੱਲੇ ਉਵੇਂ ਨਵੇਂ ਦਾ ਨਵਾਂ ਨਿਕਲਿਆ।
ਹਾਂਜੀ, ਦੇਖਿਆ ਪਹਿਲਾਂ ਬਾਈ। ਹੂੰ
ਸੀਟ ਕਵਰ, ਜਿੰਨੀ ਵੀ ਆਪਾਂ ਅਸੈਸਰੀ ਲਾ ਕੇ ਦਿੰਨੇ ਆ ਬਾਈ, ਉਹਦੀ ਕੁਆਲਿਟੀ ਦੀ ਇੱਕ ਸੌ ਤੇ ਇੱਕ ਪਰਸੈਂਟ ਗਰੰਟੀ ਹੋਊਗੀ।
ਹਾਂ।
ਹਲਕਾ ਕੰਮ ਆਪਾਂ ਕਰਦੇ ਵੀ ਨਹੀਂ, ਜਿਹਨੇ ਹਲਕਾ ਕਰਾਉਣਾ ਉਹ ਬਾਈ ਆਪਣੇ ਨਾਲ ਕੰਟੈਕਟ ਵੀ ਨਾ ਕਰੇ ਹਨਾ, ਉਹ ਤੋਂ ਆਪਾਂ ਸੌਰੀ ਮੰਗਦੇ ਆ।
ਹੂੰ ਅੱਛਾ, ਆਹ ਨੀਲਾ ਘੋੜਾ ਆ ਗਿਆ ਹਨਾ, ਕਿਹੜਾ ਮਾਡਲ ਆ ਇਹ?
ਇਹ ਆ ਗਿਆ ਨੀਲਾ ਘੋੜਾ, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ ਆ ਬਾਈ। ਇਹ ਹੈਗਾ ਬਾਈ ਰੈਬ ਦਾ, ਕੈਨੇਡਾ ਚ ਆ ਬਾਈ ਆਪਣਾ।
ਅੱਛਾ
ਬਾਈ ਨੇ ਆਪਣੇ ਤੋਂ ਪਹਿਲਾਂ ਵੀ ਦੋ ਤਿੰਨ ਟਰੈਕਟਰ ਕਰੇ ਆ, ਉਹਦੇ ਤੇ ਗਾਹਾਂ ਵੀ ਆ ਰਹੇ ਹੈਗੇ।
ਅੱਛਾ,
ਹਾਂ, ਇਹ ਨੌ ਲੱਖ ਦਾ ਟਰੈਕਟਰ ਹੈਗਾ, ਨੌ ਨੌ ਦਾ ਮਿਲਾ ਦਸ ਲੱਗੂਗਾ ਬਾਈ।
ਨੌ ਲੱਖ ਹੀ ਉੱਪਰ ਲਾ ਦੇਣਾ ਇਹਦੇ ਤੇ। ਆਹ ਵੇਖੋ ਬਈ ਬੰਪਰ 'ਚ ਕਿਵੇਂ ਕਿੰਨਾ ਸੋਹਣਾ ਪੰਜਾਬ ਦਾ ਨਕਸ਼ਾ ਬਣਾਇਆ, ਉੱਪਰਲੇ ਹੀ ਮੋਬਾਈਲ ਮਾੜਾ ਜਿਹਾ ਬਈ।
ਹਾਂ, ਪੰਜਾਹ ਹਜ਼ਾਰ ਦਾ ਤਾਂ ਇਕੱਲਾ ਬੰਪਰ ਰੈਡੀ ਹੋਇਆ ਬਾਈ ਜੱਗੀ ਇਹਦਾ, ਤੇ ਸਾਢੇ ਕੁ ਤਿੰਨ ਲੱਖ ਇਹਦੇ ਜਿਵੇਂ ਕਹਿੰਦੇ ਹੁੰਦੇ ਆ ਬੂਟ ਬੂਟ ਪਏ ਆ ਇਹਦੇ ਹਨਾ।
ਅੱਛਾ, ਮੇਰਾ ਟਾਇਰ ਲਾਏ। ਹੂੰ ਇਹ ਟਰੈਕਟਰ ਦਾ ਡੈਕ ਕਿੰਨੇ ਕੁ ਰੁਪਏ ਦਾ ਲੱਗ ਜੂ ਬਾਈ ਫਿਰ?
ਡੈਕ ਜੱਗੀ ਤੇ ਲਗਭਗ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਡੈਕ ਲੱਗੂਗਾ ਬਈ ਇਹਦੇ।
ਸਾਢੇ ਤਿੰਨ ਚਾਰ ਲੱਖ ਰੁਪਏ ਦਾ ਟਰੈਕਟਰ ਤੇ ਡੈਕ ਹੀ ਲੱਗਣਾ ਸਿਰਫ।
ਡੈਕ ਹੀ ਲੱਗਣਾ ਬਾਈ। ਤੇ ਜਿੰਨੇ ਇਹਦੇ ਪਾਰਟ ਨੇ ਜੱਗੀ, ਮਤਲਬ ਇਹ ਨਹੀਂ ਹੈਗਾ ਵੀ ਬੰਪਰ ਕਰੋਮ ਦਾ ਕਰਤਾ ਲਾਏ ਪਾ ਤੇ ਇੱਕ ਇੱਕ ਪਾਰਟ, ਜਿਵੇਂ ਆਹ ਦੇਖੋ ਬੈਟਰੀ ਬਾਕਸ ਹੋ ਗਿਆ, ਪਿੱਛੇ ਲਿੰਕਾਂ ਵਗੈਰਾ ਉਹ ਪਈਆਂ ਨੇ, ਹਜੇ ਫਿਟਿੰਗ ਕਰੀ ਜਾਂਦੇ ਆ ਕਿਉਂਕਿ ਚੱਲੀ ਜਾਂਦਾ ਇਨ ਪ੍ਰੋਸੈਸ।
ਆ ਹੂੰ ਅੱਛਾ, ਹੂੰ ਹਾਂਜੀ,
ਲਿੰਕ ਆ ਇੱਥੋਂ ਤੱਕ ਕਿ ਜਿਹੜੀ ਟਰਾਲੀ ਵਾਲਾ ਗੁੱਲਾ ਹੈ ਉਹ ਵੀ ਕਰੋਮ ਦੇ ਵਿੱਚ ਬਣਾ ਕੇ ਬਣਾ ਕੇ।
ਹੂੰ ਆਹ ਕਿਹੜਾ ਮਾਡਲ ਆ ਗਿਆ ਟਰੈਕਟਰ ਫਿਰ?
ਇਹ ਦੋ ਹਜ਼ਾਰ ਸੱਤ ਮਾਡਲ ਹੈ ਟਰੈਕਟਰ ਬਾਈ। ਤੇ ਹਾਂ ਤੇਰਾਂ, ਉਹ ਫਿਰ ਤੇਰਾਂ ਦੇ ਟਾਇਰਾਂ 'ਚ ਆਉਂਦਾ ਸੀ ਊਂ ਵੀ ਜੱਗੀ।
ਤਾਂ ਸਾਈਡ ਗੇਅਰ ਤਾਂ ਆਉਂਦੇ ਨਹੀਂ ਸੀ। ਹੂੰ
ਇਹ ਬਾਈ ਆਪਾਂ ਸੋਲਾਂ ਦੇ ਟਾਇਰਾਂ 'ਚ ਕਰਤਾ, ਸੱਠ ਹਾਰਸ ਪਾਵਰ ਕਰਤਾ, ਥ੍ਰੀ ਸਪੀਡ ਕਰਤਾ, ਝੋਟਾ ਗੇਅਰ ਲਾਤਾ, ਤੇਲ ਬ੍ਰੇਕਾਂ ਕਰਤੀਆਂ, ਇੰਜਣ ਇਹਦਾ ਹੁਣ ਵਾਲਾ ਟੈਕਨੋਲੋਜੀ ਦਾ ਇੰਜਣ ਫਿੱਟ ਕਰਤਾ।
ਹੂੰ ਵੱਡਾ ਕਰਤਾ, ਹੂੰ ਹੂੰ ਅੱਛਾ,
ਤੇ ਇਹ ਟਰੈਕਟਰ ਜਾਣਾ ਕੈਨੇਡਾ। ਤੇ ਆਮ ਟਰੈਕਟਰ ਤੁਸੀਂ ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਆ ਵੀ ਟਰੈਕਟਰ ਤਿਆਰ ਕਰਾ ਲੈਂਦੇ ਆ ਤੇ ਮੁੜ ਕੇ ਥੱਲੇ ਕੌਲੇ ਧਰੀ ਜਾਂਦੇ ਆ ਹਨਾ।
ਹਾਂ ਹਾਂ,
ਆਪਣੀ ਮਤਲਬ ਜਿਹੜਾ ਬੰਦਾ ਆਪਣੇ ਤੋਂ ਰੀਸਟੋਰ ਕਰਾਊਗਾ, ਚਾਹੇ ਐਫੀਡੇਵਿਟ ਤੋਂ ਲਿਖ ਕੇ ਲੈ ਲੇ।
ਹੂੰ
ਹੁਣ ਜਿਵੇਂ ਆ ਕੈਨੇਡਾ ਜਾ ਰਿਹਾ ਟਰੈਕਟਰ, ਇਹਦਾ ਇਹੋ ਜਿਹਾ ਕੰਮ ਕੀਤਾ ਜੱਗੀ, ਆਪਾਂ ਤਿੰਨ ਪੀੜ੍ਹੀਆਂ ਦਾ ਲਿਖ ਕੇ ਦੇ ਦਿਆਂਗੇ ਵੀ ਤਿੰਨ ਪੀੜ੍ਹੀਆਂ 'ਚ ਵੀ ਜੇ ਕੁਝ ਹੋ ਗਿਆ ਅਸੀਂ ਬੈਠੇ।
ਹੂੰ ਬਾ ਲੀਕ ਲੂਕ ਵਾਲੇ ਦਾ ਗਾਰੰਟੀ ਆ ਕੋਈ।
ਉਹ ਭੁੱਲ ਜਾਓ ਤਾਂ ਤਿੰਨ ਪੀੜ੍ਹੀਆਂ ਦੀ ਗਾਰੰਟੀ। ਇੱਥੇ ਜੇ ਕਿਸੇ ਨੇ ਸਾਡੇ ਤੋਂ ਤਿਆਰ ਕਰਾਉਣਾ, ਮੈਂ ਕਿਹਾ ਚਾਹੇ ਪੰਜਾਹ ਕਿੱਲਿਆਂ ਦੀ ਖੇਤੀ ਕਰ ਲੇ, ਐਫੀਡੇਵਿਟ 'ਚ ਗਾਰੰਟੀ ਲਿਖ ਕੇ ਲੈ ਜੇ, ਚੋਣ ਚੂਣ ਵਾਲੀਆਂ ਗੱਲਾਂ ਤਾਂ ਬੜੀ ਦੂਰ।
ਹੂੰ ਆਹ ਸੁਣ ਲਓ ਬਾਈ ਗੱਲ, ਕੰਪਨੀ ਵਾਲੇ ਵੀ ਦੋ ਸਾਲ ਦੀ ਗਾਰੰਟੀ ਦਿੰਦੇ ਆ, ਪਰ ਬਾਈ ਉਰੀ ਤਿੰਨ ਪੀੜ੍ਹੀਆਂ ਦੀ ਗਾਰੰਟੀ ਦਿੰਦੇ ਹੈਗੇ। ਇਦੋਂ ਉੱਪਰ ਕੀ ਭਾਲ ਦਿਓਗੇ? ਆਹ ਟਰੈਕਟਰ ਤਿਆਰ ਕੀਤਾ ਹੈਗਾ, ਕੋਈ ਕਹਿ ਨਹੀਂ ਸਕਦਾ ਦੋ ਹਜ਼ਾਰ ਸੱਤ ਮਾਡਲ ਆ, ਕਿਉਂਕਿ ਹਾਲੇ ਤਾਂ ਇਹ ਤਿਆਰ ਕਰਨਾ, ਬੰਪਰ ਵਗੈਰਾ ਲੱਗ ਰਹੇ ਨੇ ਇਹਦੇ ਤੇ, ਸਿਰਫ ਟਾਇਰ ਤੇ ਮਰਗਿਆਟੀ ਪਏ ਆ ਹਨਾ ਇੰਜਨ।
ਹਾਂ, ਬਾਕੀ ਇਹਦੀ ਟੈਸਟਿੰਗ ਹੀ ਟੈਸਟਿੰਗ ਹੀ ਲੈਤੀ ਹੈ ਇਕੱਲੀ ਆਪਾਂ ਜੱਗੀ।
ਹੂੰ
ਪਹਿਲਾਂ ਆਪਾਂ ਕਦੇ ਵੀ ਕੋਈ ਟਰੈਕਟਰ ਤਿਆਰ ਕਰਦੇ ਆਂ ਬਾਈ, ਸਾਡਾ ਇਹ ਕੰਮ ਨਹੀਂ ਵੀ ਇੰਜਨ ਕਰਤਾ, ਸਾਰਾ ਕੁਝ ਕਰਤਾ ਤੇ ਰੰਗ ਮਾਰਤਾ।
ਹੂੰ ਹੂੰ
ਹੁਣ ਇਹ ਤੋਂ ਬਾਅਦ ਇਹਦੀ ਟੈਸਟਿੰਗ ਹੋਊਗੀ, ਟੈਸਟਿੰਗ ਦੇ ਵਿੱਚ ਜਿੰਨੀਆਂ ਕਮੀਆਂ ਰਹਿ ਗਈਆਂ ਬਾਈ ਉਹ ਕੱਢ ਕੇ ਫੇਰ ਸਾਰੇ ਇਹਦੇ ਤੋਂ ਕਲਰ ਲਾ ਕੇ ਦੁਬਾਰੇ ਰੀਪੇਂਟ ਹੋਊਗਾ।
ਹੂੰ
ਇਹ ਆਪਣਾ ਸਿਸਟਮ ਇਹ ਆ, ਜਿਹਨੇ ਜੈਨੂਅਨ ਕੰਮ ਕਰਾਉਣਾ ਬਾਈ ਨੇ ਉਹੀ ਕਨੈਕਟ ਕੰਟੈਕਟ ਕਰੇ ਆਪਣੇ ਨਾਲ।
ਹੂੰ
ਆਪਣੇ ਕੋਲੇ ਕੋਈ ਆਵੇ ਚਾਹੇ ਨਾ ਆਵੇ, ਕੰਮ ਤੁਹਾਡਾ ਕੋਲੇ ਬੈਠੇ ਨਾਲੋਂ ਵਧੀਆ ਕਰਕੇ ਦੇਵਾਂਗੇ ਬਾਈ।
ਹੂੰ
ਹਲਕਾ ਕੰਮ ਇੱਕ ਵੀ ਨਹੀਂ ਹੋਊਗਾ।
ਬਿਲਕੁਲ ਜੀ,
ਜਿਹੜੀ ਚੀਜ਼ ਪਾਉਣੇ ਆ ਇਹ 'ਚ ਜੱਗੀ, ਜਿੰਨੇ ਵੀ ਪਾਰਟ ਯੂਜ਼ ਹੋਏ ਨੇ ਬਾਈ, ਇਹ ਚਲਾ ਲਾ, ਫੋਰਡ ਚਲਾ ਲਾ, ਸਾਰੇ ਸਕਾਟ ਕੰਪਨੀ ਦੇ ਨੇਗੇ ਤੇ ਨਵੇਂ ਨੇ, ਕੋਈ ਆਪਾਂ ਡਿਸਪੋਜ਼ਲ ਪੁਰਾਣਾ ਪਾਰਟ ਨਹੀਂ ਯੂਜ਼ ਕਰਦੇ।
ਹਾਂ ਬਈ, ਹੂੰ ਹੂੰ ਅੱਛਾ।
ਹਾਂ
ਤੇ ਬਾਕੀ ਇਹਦੇ ਤੋਂ ਇਲਾਵਾ ਕਿਸੇ ਨੇ ਤਿਆਰ ਨਹੀਂ ਟਰੈਕਟਰ ਕਰਾਉਣਾ, ਜਿਵੇਂ ਆਹ ਹੋ ਗਈਆਂ ਨਾ ਮਰਗਿਆਟ ਵਗੈਰਾ ਹੋ ਗਏ ਜਾਂ ਜਾਲੀਆਂ ਵਗੈਰਾ, ਇਹ ਸਾਰਾ ਕੁਝ ਹੀ ਮਿਲ ਜਾਂਦਾ?
ਹਾਂ, ਇਹ ਸਿਸਟਮ ਇਹ ਤਾਂ ਬਈ ਆ ਇਹ ਸੀਜ਼ਨਲ ਚੀਜ਼ਾਂ ਨੇ ਬਾਈ, ਜੋ ਸੀਜ਼ਨ ਆਉਂਦਾ ਆਪਣੇ ਜਾਲੀਆਂ ਵਗੈਰਾ ਤੇ ਸਾਰਾ ਪਾਰਟੀ ਆਪਾਂ ਇੱਥੇ ਲੋਕਾਂ ਨੂੰ ਸੇਲ ਕਰਦੇ ਹਾਂ।
ਹਾਂ ਹਾਂ, A to Z ਮਿਲਦਾ।
ਹਾਂ, ਤੁਹਾਨੂੰ ਜਾਲੀਆਂ ਦੇ ਵੀ ਚਲੋ ਮੈਂ ਇੱਕ ਕੁਆਲਿਟੀ, ਜਿਹੜਾ ਬੰਦਾ ਸ਼ੋਅ ਜਾਲੀ ਆਪਣੇ ਤੋਂ ਲਵਾ ਕੇ ਲੈ ਗਿਆ, ਨਵਾਂ ਟਰੈਕਟਰ ਕਢਾ ਲੇ, ਜਿੰਨੇ ਸਾਲ ਟਰੈਕਟਰ ਰੱਖੂਗਾ ਉਨੇ ਸਾਲ ਦੀ ਗਾਰੰਟੀ ਲਿਖ ਕੇ ਲੈ ਜੇ ਆਪਣੇ ਤੋਂ ਸ਼ੋਅ ਸ਼ੋਅ ਤੇ ਜਾਲੀ ਦੀ।
ਹੂੰ ਹੂੰ ਵੀ ਜਾਲੀ ਖਰਾਬ ਹੋ ਜੇ। ਅੱਛਾ,
ਹਾਂ, ਉਹਦੀ ਕੁਆਲਿਟੀ ਮੈਂ ਤੁਹਾਨੂੰ ਦਿਖਾ ਦਿੰਦਾ ਜੇ ਦੇਖਣੀ ਆ ਤਾਂ ਥੱਲੇ ਲਾ ਕੇ।
ਦਿਖਾ ਦਿਓ ਬਾਈ। ਆਹ ਇੱਕ ਐਲ ਈ ਡੀ ਫੋਟੋ ਆਪਣੇ ਬਜ਼ੁਰਗਾਂ ਦੀ, ਆਪਣੇ ਬੱਚਿਆਂ ਦੀ, ਜਿਹਦੀ ਮਰਜ਼ੀ ਲਵਾ ਲਓ। ਆਹ ਵੇਖੋ ਨਾ, ਆਹ ਕਿਸੇ ਨੇ ਆਪਣੇ ਬਜ਼ੁਰਗਾਂ ਦੀ ਲਵਾਈ ਹੈਗੀ ਫੋਟੋ, ਕਿਸੇ ਬਾਬੇ ਦੀ ਲਵਾ ਲਓ, ਜਿਹਦੀ ਮਰਜ਼ੀ ਲਵਾ ਲਓ, ਲਾ ਕੇ ਦੇ ਦੋਗੇ?
ਹਾਂ, ਇਹ ਬਜ਼ੁਰਗਾਂ ਦੀ ਹੈ ਬਾਈ ਜੀ। ਹਾਂ, ਜਿਹੜੀ ਵੀ ਇਹ ਤਾਂ ਮਤਲਬ ਕੋਈ ਫੋਟੋ ਲਵਾਉਣੀ ਹੈ, ਜਿਹੇ ਜੀ ਮਰਜ਼ੀ ਡਿਜ਼ਾਈਨਿੰਗ ਕਰਾਉਣੀ ਹੈ ਬਾਈ, ਜ਼ਰੂਰੀ ਨਹੀਂ ਵੀ ਆਹੀ ਕਰਕੇ ਦੇਵਾਂਗੇ।
ਹੂੰ ਅੱਛਾ,
ਬੰਦਾ ਸਾਨੂੰ ਫੋਟੋ ਭੇਜੇ ਵੀ ਆਹ ਡਿਜ਼ਾਈਨਿੰਗ ਚਾਹੀਦੀ ਆ, ਉਹ ਅਸੀਂ ਰੈਡੀ ਕਰਕੇ ਦੇਵਾਂਗੇ ਬਾਈ।
ਹੂੰ ਆ ਆ ਗਈਆਂ ਬਾਈ ਜਾਲੀਆਂ, ਵੇਖੋ ਜਾਲੀਆਂ ਦੀ ਕੁਆਲਿਟੀ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਬਾਈ, ਜਦੋਂ ਕੋਈ ਪਿੰਡਾਂ 'ਚ ਮਿਹਨਤ ਕਰਦਾ ਆਪਣਾ ਸਾਰਿਆਂ ਦਾ ਹੱਕ ਬਣਦਾ ਉਹਨੂੰ ਸਪੋਰਟ ਕਰੀਏ।
ਇੱਕ ਪਾਸੇ ਤਾਂ ਆਪਾਂ ਕਹਿਣਾ ਵੀ ਪੰਜਾਬ ਬਾਹਰਲੇ ਦੇਸ਼ਾਂ ਨੂੰ ਭੱਜਿਆ ਜਾਂਦਾ ਹੈਗਾ, ਪਰ ਜਿਹੜਾ ਕੋਈ ਇੱਥੇ ਮਿਹਨਤ ਕਰਦਾ ਆਪਾਂ ਉਹਦੀ ਕਿੰਨੀ ਕੁ ਸਪੋਰਟ ਕਰਦੇ ਆ?
ਉੱਥੇ ਧਰ ਲਓ ਲਿਜਾ ਕੇ, ਬਾਹਰ ਲਿਆ ਕੇ ਧਰ ਲਓ।
ਬਿਲਕੁਲ ਵੀ ਨਹੀਂ ਕਰਦੇ। ਸੋ ਸਪੋਰਟ ਕਰੋ, ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ।
ਹੌਲੀ ਹੌਲੀ ਪੁੱਤ, ਹੌਲੀ
ਆਹ ਵੇਖੋ ਜਾਲੀ ਦੀ ਕੁਆਲਿਟੀ ਬਈ। ਇਹ ਕਹਿੰਦਾ ਆਹ ਜਾਲੀ ਆ ਟਰੈਕਟਰ ਦੀ, ਇਹਦੇ ਉੱਪਰ ਚੜ ਜਾ ਬਈ, ਟੁੱਟ ਟੱਟ ਨਾ ਜਾਵੇ।
ਨਾ ਡਿੱਗਣਾ ਬਈ। ਆਇਆ ਬਈ ਤਰਸੇਮ, ਤੂੰ ਵੀ ਆ ਜਾ।
ਬਾਈ ਇੰਨੇ ਨਾ ਚੜਾਓ।
ਮਹਾ ਚੜ ਜਾ ਯਾਰ ਤਰਸੇਮ, ਚੜ ਇੱਧਰ ਬਾਈ ਦੇ ਨਾਲ, ਮਾੜਾ ਜਗ੍ਹਾ ਦੇ ਤੂੰ ਬਸ ਉੱਤੇ ਚੜਨ ਨੂੰ।
ਲੈ ਬਾਈ, ਆਹ ਟਰੈਕਟਰ ਨੇ ਜਾਲੀਆਂ ਨੇ।
ਇੱਕ ਹੋਰ ਚੜਾ ਲਾ ਬਾਈ, ਹੋਰ ਵੀ ਚੜਾ ਸਕਦਾ ਬਾਈ।
ਬਸ ਬਾਈ ਰਹਿਣ ਦੇ, ਵਾਧੂ ਆ ਦੋ ਜਾਣੀ ਬਹੁਤ ਆ।
ਐਨੇ ਬਹੁਤ ਹੁੰਦਾ ਜੇ
ਇਹ ਇਹਦੀ ਗਾਰੰਟੀ ਇੰਨੇ ਕੁ, ਇਹਦੀ ਗਾਰੰਟੀ ਬਾਈ ਟਰੈਕਟਰ ਨਵਾਂ ਲਿਆਵੇ ਬੰਦਾ, ਅਗਲਾ ਕੰਪਨੀ ਦੀ ਤੇਰੇ ਵਾਲੀ ਗੱਲ ਆ, ਕੋਈ ਸਾਲ ਦੀ ਗਾਰੰਟੀ ਦਿੰਦਾ ਟਰੈਕਟਰ ਦੀ, ਦੋ ਦੀ ਦਿੰਦਾ।
ਉੱਤਰ ਜਾ ਤੇਰੇ। ਹਾਂ ਹਾਂ
ਆਪਾਂ ਜਾਲੀ ਦੀ ਜਿੰਨੇ ਸਾਲ ਉਹ ਟਰੈਕਟਰ ਰੱਖੂਗਾ ਬੰਦਾ ਨਵੇਂ ਨੂੰ, ਚਾਹੇ ਪੰਦਰਾਂ ਰੱਖੇ, ਵੀਹ ਰੱਖੇ, ਇਹ ਜਾਲੀ ਦੀ ਉਹਨੇ ਟਾਈਮ ਦੀ ਗਾਰੰਟੀ ਹੈ।
ਹੂੰ ਬਾਕੀ ਆ ਸਤਰੀਆਂ ਵਗੈਰਾ ਸਾਰਾ ਕੁਝ ਲਾਉਣੇ ਹੋ ਬਈ?
ਸਾਰਾ ਕੁਝ ਲਾਉਣੇ ਆ ਬਾਈ ਤੇ ਸਾਰੇ ਕੰਮ ਦੀ ਫੁੱਲ ਗਾਰੰਟੀ ਹੋਊਗੀ ਤੇ ਲਾਈਫ ਵਾਲਾ ਕੰਮ ਹੈ ਜੱਗੀ ਆਪਣਾ। ਇਹ ਨਹੀਂ ਹੈਗਾ ਵੀ ਚੀਜ਼ ਟੰਗਤੀ ਠੀਕ ਹੈ ਤੇ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ ਲੌਂਕ ਗਈ, ਉਹ ਕੰਮ ਨਹੀਂ ਹੈਗਾ ਬਾਈ।
ਬਾਈ ਠੀਕ ਆ, ਕਰ ਦੋ ਸ਼ੇਅਰ। ਤੁਹਾਡੇ ਜਿਹੜੇ ਦੋਸਤ ਟਰੈਕਟਰ ਰੱਖਣ ਦੇ ਸ਼ੌਕੀਨ ਨੇ, ਉਹਨਾਂ ਨੂੰ ਸ਼ਿੰਗਾਰਨ ਦੇ ਸ਼ੌਕੀਨ ਨੇ, ਇੱਕ ਵਾਰ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ ਤੇ ਇੰਸਟਾ ਤੇ ਇਹਨਾਂ ਦੀ ਬਾਈ ਉਹਨਾਂ ਦੀ ਆਈਡੀ ਇੱਕ, ਕੀ ਨਾਮ ਤੇ ਆ?
ਆਪਣੀ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਬਾਈ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਵੀ, ਆਪਣਾ YouTube ਤੇ ਵੀ, ਫੇਸਬੁੱਕ ਤੇ ਆਪਣੇ ਅਕਾਊਂਟ ਬਣੇ ਹੋਏ ਨੇ। ਨਮ ਹਾਂ,
ਉਹ ਫੋਲੋ ਜ਼ਰੂਰ ਕਰ ਲਿਓ, ਉੱਥੇ ਕਿਸ ਤਰ੍ਹਾਂ ਦਾ ਕੰਮ ਬਾਈ ਹੋਰੀ ਕਰਦੇ ਨੇ ਸਾਰੀਆਂ ਅਪਡੇਟ ਪਾਉਂਦੇ ਰਹਿੰਦੇ ਆ, ਤੇ ਸ਼ੇਅਰ ਕਰ ਦਿਓ। ਧੰਨਵਾਦ।
ਮਿਹਰਬਾਨੀ।